ਉਹਨਾਂ ਨੂੰ ਬਚਾਉਣ ਲਈ ਜਿਹੜੀਆਂ ਇਹ ਮੱਝਾਂ ਨੇ ਕਾਲੀਆਂ ਤੋਂ ਭੂਰੀਆਂ ਕਰਤੀਆਂ ਸੀਗੀਆਂ ਜੀ। ਇਹ ਢਾਬ ਆ ਜੀ ਇੱਕ, ਤੇ ਆਹ ਸਾਰਾ ਜੰਗਲ ਆ ਜੀ ਇੱਧਰ। ਇਹ ਗੁਰਦੁਆਰਾ ਸਾਹਿਬ ਦੇ ਪਿਛਲੇ ਪਾਸੇ ਗੇਟ ਹੈਗਾ ਤੇ ਸਾਰੇ ਹੀ ਜੰਗਲ ਆ ਜੀ ਇਹ। ਚੌਵੀ ਅਗਸਤ ਸਾਲ ਦੋ ਹਜ਼ਾਰ ਪੱਚੀ ਤੇ ਦਿਨ ਐਤਵਾਰ। ਖੜ੍ਹੇ ਆਂਗੇ ਆਪਾਂ ਮਹਿਲ ਕਲਾਂ ਗਰਾਊਂਡ ਦੇ ਵਿੱਚ ਤੇ ਵੀਹ ਪੱਚੀ ਕਿਲੋਮੀਟਰ ਦੀ ਜਿਹੜੀ ਹਰ ਹਫਤੇ ਐਤਵਾਰ ਨੂੰ ਸਾਈਕਲਿੰਗ ਕਰਦੇ ਆਂਗੇ ਆਪਾਂ ਆਸੇ ਪਾਸੇ ਦੇ ਪਿੰਡਾਂ ਵਿੱਚ ਦੀ। ਤੇ ਸਾਢੇ ਕੁ ਪੰਜ ਵਜੇ ਦਾ ਸਮਾਂ ਸੀਗਾ ਤੇ ਸਾਢੇ ਪੰਜ ਹੋ ਗਏ ਤੇ ਬੰਦੇ ਹਜੇ ਪਹੁੰਚ ਰਹੇ ਨੇਗੇ, ਕਿਉਂਕਿ ਦਸ ਪੰਦਰਾਂ ਮਿੰਟ ਇੱਧਰ ਉੱਪਰ ਥੱਲੇ ਹੋ ਜਾਂਦਾ ਗਾ ਨੇੜੇ ਇੱਧਰ ਉੱਧਰ। ਤੇ ਬਾਕੀ ਅੱਜ ਜਾਵਾਂਗੇ ਇੱਥੋਂ ਆਪਾਂ ਮਹਿਲ ਕਲਾਂ ਤੋਂ ਗਹਿਲਾਂ ਗੁਰਦੁਆਰਾ ਭਗਤੂਆਣਾ ਮੰਜੀ ਸਾਹਿਬ, ਤੇ ਉੱਥੋਂ ਵਾਪਸ ਆਵਾਂਗੇ ਤੇ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਾਵਾਂਗੇ ਤੁਹਾਨੂੰ ਤੇ ਨਾਲ ਹੀ ਦੱਸਾਂਗੇ ਗੁਰਦੁਆਰਾ ਸਾਹਿਬ ਦਾ ਇਤਿਹਾਸ ਕੀ ਹੈ ਜੀ। ਤੇ ਲਓ ਜੀ, ਪੰਨੂ ਸਾਹਿਬ ਪਹੁੰਚ ਚੁੱਕੇ ਨੇ ਜੀ।
ਸਾਥੀ ਨਹੀਂ ਆਇਆ ਲੱਗਦਾ ਮੈਨੂੰ ਤੁਹਾਡਾ ਅੱਜ।
ਅੱਜ ਮੈਂ ਫੋਨ ਵੀ ਨਹੀਂ ਕੀਤਾ ਹੈਗਾ ਉਹਨੂੰ ਹਜੇ, ਮੈਂ ਪੁੱਛਦਾਂਗਾ ਫੋਨ। ਮੈਨੂੰ ਐ ਸੀਗਾ ਵੀ ਆ ਜਾਊਗਾ, ਕਈ ਵਾਰੀ ਲੇਟ ਹੋ ਜਾਂਦਾ।
ਉਹ ਆ ਗਏ ਮੁੰਡੇ। ਕੀ ਹਾਲ ਚਾਲ ਹੈ ਜੀ?
ਹੋਰ ਠੀਕ ਹੋ ਜੀ?
ਵਧੀਆ ਜੀ, ਚੜ੍ਹਦੀ ਕਲਾ। ਹਾਂਜੀ ਪੁੱਤਰ, ਵਧੀਆ। ਕਾਇਮ ਆ?
ਤੇ ਲਓ ਜੀ, ਇੱਧਰ ਪਹੁੰਚ ਗਈ ਟੀਮ ਮਹਿਲ ਕਲਾਂ ਵਾਲੀ
ਬਾਈ ਜੀ ਮੈਂ ਹਾਂ ਹਾਂ ਬਿਲਕੁਲ ਬਿਲਕੁਲ।
ਤੇ ਨਵੇਂ ਟੀਮ ਮੈਂਬਰ ਐਡ ਹੋ ਗਏ ਅੱਜ ਆਪਣੇ ਨਾਲ।
ਸ਼ਾ ਸ਼ਾਬਾਸ਼ ਜੀ ਭਾਈ,
ਚਲੋ ਜੀ, ਆ ਜਾਓ ਜੀ, ਆ ਜਾਓ।
ਆਜੋ, ਸ਼ਾਬਾਸ਼।
ਤੇ ਸਾਈਕਲਿੰਗ ਆ ਜਿਹੜੀ ਆਪਣੀ ਅੱਜ ਦੀ, ਉਹ ਆਪਾਂ ਸ਼ੁਰੂ ਕਰਤੀ ਜੀ ਮਹਿਲ ਕਲਾਂ ਗਰਾਊਂਡ ਦੇ ਵਿੱਚੋਂ, ਤੇ ਆਪਾਂ ਇਸ ਵਕਤ ਜਾ ਰਹੇ ਹੈਗੇ ਛੀਨੀਆਂ ਵਾਲੀ ਸੜਕ ਦੇ ਉੱਤੇ। ਤੇ ਸਭ ਤੋਂ ਛੋਟੀ ਉਮਰ ਦੇ ਜਿਹੜੇ ਜਵਾਕ ਨੇ ਅੱਜ ਆਪਣੇ ਨਾਲ ਜੁੜੇ ਨੇਗੇ, ਆਹ ਆਉਂਦੇ ਹੈਗੇ। ਚਲੋ ਚਲੋ ਮੂਹਰੇ ਚਲੋ।
ਇਹ ਚੱਲੇ ਆ ਜੀ ਆਪਣੇ ਸਾਈਕਲਿਸਟ ਸਾਰੇ। ਆਜੋ ਆਜੋ ਮੂਰੇ, ਇਹ ਸਾਰੇ ਦਿਖਾ ਦਿੰਦੇ ਆਪਾਂ ਤੁਹਾਨੂੰ ਵੀਡੀਓ ਦੇ ਵਿੱਚ। ਲਓ ਜੀ, ਚੱਲ ਮੁੰਡਿਆ ਚੱਲ ਚੱਲ, ਖਿੱਚ ਕੇ ਚੱਲ। ਤੇ ਲਓ, ਇਹ ਮੁੰਡਾ ਕਹਿੰਦੇ ਗਾਣੇ ਗਾ ਕੇ ਚਲਾਉਂਦਾ ਸਾਈਕਲ। ਦੱਸ ਜੇ ਕੋਈ ਸਪਲੀ ਕਢਾਉਣੀ। ਤੇ ਰਵੀ ਸਿਆਂ ਨੂੰ ਮੀਂਹ ਨੇ ਘੇਰ ਲਿਆ, ਉਹਨੂੰ ਫੋਨ ਲਾਇਆ, ਕਹਿੰਦਾ ਭਾਈ ਇੱਥੇ ਤਾਂ ਮੀਂਹ ਪਈ ਜਾਂਦਾ ਗਾ, ਮੈਂ ਤਾਂ ਹੁਣੀ ਬੂਟ ਲਾ ਕੇ ਹਟਿਆ ਗਾ। ਹੈਂ। ਤਾਂ ਕਰਕੇ ਉਹ ਅੱਜ ਨਹੀਂ ਪਹੁੰਚ ਸਕੇ। ਤੇ ਇੱਕ ਦੋ ਬੰਦੇ ਜੀ ਜਿਹੜੇ ਆਪਣੇ ਨਾਲ ਜਾਂਦੇ ਹੁੰਦੇ ਨੇ ਪੱਕੇ, ਉਹ ਮੀਂਹ ਕਰਕੇ ਨਹੀਂ ਆ ਸਕੇ ਆਪਣੇ ਨਾਲ ਅੱਜ। ਤੇ ਬਾਕੀ ਮੌਸਮ ਠੰਡਾ ਠੰਡਾ ਹੋਇਆ ਪਿਆ ਗਾ, ਸੋਹਣਾ ਹੋਇਆ ਪਿਆ ਗਾ ਮੌਸਮ, ਕਿਆ ਬਾਤ ਹੈ ਜੀ। ਤੇ ਮੀਂਹ ਦੇ ਹੈਗੇ ਨੇਗੇ ਚਾਂਸ ਵੀ ਆ ਸਕਦਾ ਮੀਂਹ।
ਬੜਾ ਆਨੰਦ ਆ ਜਿਹੜਾ ਮੌਸਮ ਦਾ, ਬਹੁਤ ਵਧੀਆ ਇਸ ਟਾਈਮ।
ਤੇ ਮੌਸਮ ਦਾ ਦੇਖੋ ਜੀ, ਕੋਈ ਮੁਕਾਬਲਾ ਨਹੀਂ।
ਤੇਰਾ ਤਾਂ ਗੁਰਮੇਲ, ਤੂੰ ਤਾਂ ਬਾਈ, ਤੂੰ ਤਾਂ ਮੈਨੂੰ ਲੱਗਦਾ ਘੱਟੋ ਘੱਟ ਵੀਹ ਤੀਹ ਕਿਲੋ ਘਟਾਈ ਫਿਰਦਾ, ਬਹੁਤ ਵਜ਼ਨ ਘਟਾ ਬਦਲਾ।
ਤੇ ਲਓ ਵੀ ਇੱਥੇ ਖੜੇ ਸੀਗੇ ਬੰਦੇ ਇਕੱਠੇ ਕਰਨ ਲਈ ਆਪਣੇ, ਤੇ ਨਾਲ ਜਵਾਕ ਸੀਗੇ ਪਿੱਛੇ ਰਹਿ ਗਏ ਸੀ। ਤੇ ਮੌਸਮ ਦੇ ਕੀ ਕਹਿਣੇ ਆ, ਮੌਸਮ ਬਹੁਤ ਸੋਹਣਾ ਹੋਇਆ ਪਿਆ ਗਾ ਅੱਜ ਤੇ ਠੰਡਾ ਮੌਸਮ।
ਨਹੀਂ, ਜਦੋਂ ਕਿਸੇ ਟਾਈਮ ਖੇਤੀ ਹੁਣਾਂ ਕੋਲ ਬੈਠਦਾ ਅੱਜ ਤੋਂ ਵੀਹ ਪੱਚੀ ਸਾਲ ਪਹਿਲਾਂ। ਕਿੱਧਰ ਰਹਿ ਗਏ ਬੰਦੇ ਆਪਣੇ? ਆ ਗਏ, ਚਲੋ ਫਿਰ ਤੁਰੋ ਬਈ, ਤੁਰੋ ਤੁਰੋ ਬਈ।
ਚਲੋ ਫਿਰ ਉਂਜਲਾ ਗਰਮੀ।
ਤੋ ਸਾਈਕਲ ਤੇ ਜੀ ਬਾਈ ਜੀ ਚੜ੍ਹ ਜਾਓ, ਸਾਈਕਲ ਤੇ ਚੜ੍ਹ ਜਾਓ ਮਾੜਾ ਜੀ, ਤੁਹਾਡੇ ਨਾਲ ਹੀ ਰਲ ਜਾਂਗੇ। ਚੜ੍ਹ ਜਾਓ ਸਾਈਕਲ ਤੇ, ਇੱਕ ਮਿੰਟ ਹੌਲੀ ਕਰ ਲਓ।
ਚਲੋ ਜੀ ਚਲੋ। ਲਓ ਜੀ,
ਲਾ ਲਈ ਇਹਨਾਂ ਨੂੰ, ਰੋਜ਼ ਆਉਂਦੇ ਆ, ਰੋਜ਼ ਆਉਣ ਵਾਲੇ ਆ, ਇਹਨਾਂ ਦੇ ਡੇਲੀ ਆ।
ਸਤਿ ਸ੍ਰੀ ਅਕਾਲ ਜੀ।
ਠੀਕ ਆ।
ਰੋਜ਼ ਆਉਂਦੇ ਹੋ ਫਿਰ ਤੁਸੀਂ?
ਹਾਂ, ਰੋਜ਼ ਰੋਜ਼।
ਠੀਕ ਹੈ ਠੀਕ ਹੈ। ਕਿੱਥੇ ਤੱਕ ਜੀ?
ਅੱਗੇ ਤਾਂ ਮੈਂ ਉੱਥੇ ਜਾਂਦਾ ਹੁੰਦਾ ਸੂਏ ਤਾਈਂ।
ਅੱਛਾ ਜੀ।
ਅੱਜ ਇੱਥੇ ਕੁੱਤਾ ਜਿਹਾ ਮਰਿਆ ਹੋਇਆ ਸੀ, ਮੁਸ਼ਕ ਵਾਲਾ ਮਾਰ।
ਹਾਂ, ਉਹ ਉੱਥੇ ਪਿੱਛੇ ਆਉਂਦੇ ਜੀ।
ਅੱਜ ਮੈਂ ਇੱਥੋਂ ਨੇੜੇ।
ਅ, ਗਹਿਲਾ ਪਿੰਡ ਜੀ ਤੁਹਾਡਾ?
ਹਾਂ, ਗਹਿਲਾ ਪਿੰਡ।
ਠੀਕ ਹੈ ਜੀ, ਠੀਕ ਆ।
ਬਹੁਤ ਸਾਲ ਹੋ ਗਏ ਮੈਨੂੰ ਉਹਦੇ ਨੂੰ।
ਅੱਛਾ ਜੀ।
ਪਹਿਲਾਂ ਤਾਂ ਮੈਂ ਚੀਨੀ ਵਾਲੋਂ ਪਿੰਡ ਚੋਂ ਮੁੜਦਾ ਹੁੰਦਾ ਸੀਗਾ, ਤੇ ਹੁਣ ਆਹ ਦੋ ਕੁ ਸਾਲ ਦਾ ਮੈਂ ਸੂਏ ਤੋਂ ਮੁੜਨ ਲੱਗ ਗਿਆ।
ਹੂੰ। ਠੀਕ ਹੈ ਠੀਕ। ਕਿੰਨੇ ਕਿਲੋਮੀਟਰ ਕੱਢ ਦਿੰਦੇ ਹੋ ਫਿਰ ਰੋਜ਼ ਜੀ?
ਦਸ ਕਿਲੋਮੀਟਰ ਬਣ ਜਾਂਦੀ ਹੈ।
ਠੀਕ ਹੈ ਜੀ, ਚਲੋ ਵਧੀਆ ਜੀ।
ਅੱਠ ਕਿਲੋਮੀਟਰ ਸਾਈਕਲ ਤੇ, ਦੋ ਕਿਲੋਮੀਟਰ ਤੋਂ।
ਹੂੰ।
ਇੱਕ ਜੀ ਮੈਂ ਤੁਹਾਨੂੰ ਪੁੱਛਾਂ ਵੀ ਕੋਈ ਘਰੋਂ ਬੱਚੇ ਨਹੀਂ ਨਾਲ ਜੁੜਦੇ ਤੁਹਾਡੇ?
ਠੀਕ ਹੈ ਜੀ।
ਜਿਵੇਂ ਘਰੋਂ ਲਿਆਇਆ ਕਰੋ ਨਾਲ ਉਹਨਾਂ ਨੂੰ, ਛੋਟਿਆਂ ਨੂੰ ਕੋਸ਼ਿਸ਼ ਕਰਿਆ ਕਰੋ ਜਿਵੇਂ ਛੋਟੇ ਬੱਚੇ ਜੁੜਦੇ ਆ।
ਬੱਚੇ ਹੈ ਤਾਂ ਹੈਗੇ ਹੀ, ਬੱਚੇ ਪੜ੍ਹਦੇ ਆ, ਉਹਨਾਂ ਦਾ ਪੜ੍ਹਾਈ ਦਾ ਕਰਕੇ ਨਾ ਕਰਕੇ ਉੱਠ ਕੇ ਸੁਨੇਹਾ ਪੜ੍ਹਦਾ।
ਹਾਂਜੀ, ਨਹੀਂ ਤੁਸੀਂ ਨਾ ਉਹਨਾਂ ਨੂੰ ਜਿਵੇਂ ਗਰਾਊਂਡ ਤੁਹਾਡੇ ਬਹੁਤ ਵਧੀਆ ਗਰਾਊਂਡ ਆ, ਗਰਾਊਂਡ 'ਚ ਆਉਂਦੇ ਆ, ਤੇ ਜੇ ਨਹੀਂ ਗਰਾਊਂਡ 'ਚ ਆਉਂਦੇ ਕੋਸ਼ਿਸ਼ ਕਰਿਆ ਕਰੋ ਵੀ ਜਿਵੇਂ ਤੁਹਾਡੇ ਨਾਲ ਇੱਧਰ ਨੂੰ ਆ ਜਾਣ।
ਹਾਂਜੀ ਹਾਂਜੀ
ਅੱਛਾ, ਜਿਹੜੀ ਤੁਸੀਂ ਆਦਤ ਪਾ ਦਿਓਗੇ ਅੱਜ ਬੱਚਿਆਂ ਨੂੰ, ਇਹ ਬਹੁਤ ਵੱਡੀ ਆ।
ਹਾਂਜੀ ਹਾਂਜੀ ਨਹੀਂ, ਅੱਗੇ ਆਉਂਦੇ ਰਹੇ ਆ, ਪਹਿਲਾਂ ਆਉਂਦੇ ਰਹੇ ਹੈਗੇ ਜੋ ਨਿਆਣੇ ਸੀ ਨਾ ਬੱਚੇ।
ਬਾਕੀ ਤੁਸੀਂ ਅਸੀਂ ਤੁਹਾਨੂੰ ਅਸੀਂ ਇਸ ਗੱਲ ਦੀ ਵਧਾਈ ਦਿੰਦੇ ਆ ਵੀ ਤੁਸੀਂ ਜਿਹੜੀ ਹਿੰਮਤ ਮਾਰਦੇ ਹੋ ਆਪਦੀ ਸਿਹਤ ਲਈ, ਬਹੁਤ ਵੱਡਾ ਕੰਮ ਹੈ, ਉਹ ਵੀ ਤੁਸੀਂ ਸਿੰਗਲ ਮੈਨ ਇਕੱਲੇ ਉੱਠ ਕੇ ਆ ਜਾਂਦੇ ਹੋ।
ਹਾਂਜੀ, ਬਹੁਤ ਬਹੁਤ ਵਧਾਈ। ਹਾਂਜੀ ਹਾਂਜੀ।
ਬਹੁਤ ਵਧੀਆ ਜੀ, ਧੰਨਵਾਦ ਤੁਹਾਡਾ ਜੀ। ਸਤਿ ਸ਼੍ਰੀ ਅਕਾਲ।
ਗਹਿਲਾਂ ਨੂੰ ਜਾਂਦੇ ਹਾਂ ਜਦੋਂ ਆਪਾਂ ਛੀਨੀਵਾਲ ਤੋਂ ਨਾ ਕੋਠੀ ਆਉਂਦੀ ਹੈਗੀ ਇੱਕ ਰਾਹ 'ਚ, ਤੇ ਜਿੰਨੇ ਵਾਰ ਵੀ ਲੰਘਦੇ ਆ ਕੋਠੀ ਦੇਖ ਜਾਂਗੇ, ਬਹੁਤ ਸੋਹਣੀ ਬਣਾਈ ਹੋਈ ਹੈਗੀ ਇਹ। ਫਰੰਟ ਦੇਖੋ ਤੁਸੀਂ ਕੋਠੀ ਦਾ। ਲਓ ਜੀ, ਬਾਹਰਲੀ ਫੀਲਿੰਗ ਆਉਂਦੀ ਹੈ ਵੀ ਜਿਵੇਂ ਕਿਸੇ ਬਾਹਰਲੇ ਮੁਲਕ 'ਚ, ਜਿਵੇਂ ਦੁਬਈ 'ਚ ਨਹੀਂ ਹੁੰਦੇ ਜਿਨ੍ਹਾਂ ਨੂੰ ਵਿਲੇ ਕਹਿ ਦਿੰਦੇ ਨੇ, ਉਹ ਚੀਜ਼ ਆ। ਬਹੁਤ ਸੋਹਣੀ ਬਣਾਈ ਹੋਈ ਹੈਗੀ, ਅੰਦਰੋਂ ਵੀ ਵਧੀਆ ਬਣਾਈ ਹੋਈ ਹੈਗੀ ਪੂਰੀ। ਇੱਧਰ ਦੀ ਚੈੱਕ ਕਰੋ। ਤੇ ਆਹ ਦਰਖਤ ਨਾ ਉਹ ਤੱਕ ਲਾਏ ਹੋਏ ਨੇ, ਕਿੱਡੀ ਦੂਰ ਤੱਕ ਆ। ਹੂੰ, ਜਗ੍ਹਾ ਹੋਊਗੀ ਆ ਵੀ ਇਹਨਾਂ ਦੀ ਜਗ੍ਹਾ ਕੀ ਮੈਂ ਕਹਿੰਦਾ ਦੇ। ਇਹ ਸੋਹਣੀ ਬਣਾਈ ਹੋਈ ਹੈ ਜੀ। ਹੂੰ ਤੇ ਆਪਾਂ ਪਹੁੰਚ ਚੁੱਕੇ ਹਾਂ ਜੀ ਪਿੰਡ ਗਹਿਲਾਂ, ਤੇ ਇੱਥੋਂ ਆਪਾਂ ਤੁਹਾਨੂੰ ਲੈ ਕੇ ਜਾਵਾਂਗੇ ਜੀ ਇਤਿਹਾਸਕ ਗੁਰਦੁਆਰਾ ਹੈਗਾ ਜੀ ਭਗਤੂਆਣਾ ਸਾਹਿਬ। ਤੇ ਆਹ ਨਹਿਰ ਦਾ ਪੁਲ ਆ ਗਿਆ ਗਹਿਲਾਂ ਦੇ, ਤੇ ਇੱਥੇ ਖੜਦੇ ਆਂਗੇ ਤੇ ਆਪਣੇ ਜਿਹੜੇ ਸਟਾਫ ਮੈਂਬਰ ਨੇ ਉਹਨਾਂ ਨੂੰ ਉਡੀਕਦੇ ਆ ਇਕੱਠੇ ਹੋ ਕੇ, ਤੇ ਫੇਰ ਅੱਗੇ ਨੂੰ ਚੱਲਾਂਗੇ। ਸਤਿ ਸ੍ਰੀ ਅਕਾਲ ਜੀ। ਤੇ ਉਰੇ ਖੜ ਕੇ ਉਡੀਕਦੇ ਆਂਗੇ ਆਪਾਂ ਉਹਨਾਂ ਨੂੰ, ਨੇੜੇ ਹੀ ਨੇ, ਨਾਲ ਜਵਾਕ ਨੇ, ਤਾਂ ਕਰਕੇ ਥੋੜਾ ਜਿਹਾ ਹੌਲੀ ਚੱਲਦੇ ਆ। ਤੇ ਲਓ ਜੀ, ਉਹ ਆ ਗਈ ਆਪਣੀ ਟੀਮ। ਸਤਿ ਸ੍ਰੀ ਅਕਾਲ ਜੀ ਮਾਲਵਾ ਗਾਈਜ਼। ਚਲੋ ਵੀ ਚਲੋ। ਤੇ ਇਤਿਹਾਸਿਕ ਪਿੰਡ ਗਹਿਲ। ਤੇ ਵਾਪਸੀ ਤੇ ਆਪਾਂ ਤੁਹਾਨੂੰ ਇੱਥੇ ਇੱਕ ਜੰਗਲ ਹੈਗਾ ਜੀ ਛੋਟਾ ਜਿਹਾ, ਤੇ ਉੱਥੇ ਮੋਰ ਵੀ ਫਿਰਦੇ ਹੁੰਦੇ ਨੇ, ਜੇ ਹੋਏ ਤਾਂ ਦਿਖਾਵਾਂਗੇ ਤੁਹਾਨੂੰ। ਤੇ ਨਹਿਰੀ ਘਰ ਬਣੇ ਹੋਏ ਨੇਗੇ ਬਹੁਤ ਪੁਰਾਣੇ, ਤੇ ਉਹ ਵੀ ਦਿਖਾਵਾਂਗੇ, ਉਹ ਵੀ ਬਹੁਤ ਸੋਹਣੇ ਬਣੇ ਹੋਏ ਨੇਗੇ, ਪਰ ਖੰਡਰ ਹੋ ਗਏ ਸੀਗੇ, ਮਾੜੇ ਮੋਟੇ ਟੁੱਟ ਗਏ ਸੀਗੇ ਆਸੇ ਪਾਸਿਆਂ ਤੋਂ, ਪਰ ਸੋਹਣੇ ਲੱਗਦੇ ਸੀਗੇ। ਫੋਟੋਆਂ ਫੋਟੋਆਂ ਬਹੁਤ ਹੁੰਦੀਆਂ ਨੇ ਉੱਥੇ, ਪ੍ਰੀ ਵੈਡਿੰਗਾਂ ਬਹੁਤ ਹੁੰਦੀਆਂ ਨੇਗੀਆਂ।
ਚਲੋ ਜੀ।
ਚਲੋ ਜੀ ਆਜੋ। ਤੇ ਇਹ ਆ ਗਿਆ ਜੀ ਸਥਾਨ ਗੁਰਦੁਆਰਾ ਭਾਈ ਭਗਤੂਆਣਾ ਮੰਜੀ ਸਾਹਿਬ ਗਹਿਲਾਂ। ਤੇ ਬਾਹਰ ਵੀ ਲਿਖੀ ਹੋਈ ਹੈਗੀ ਹਿਸਟਰੀ, ਇਤਿਹਾਸ ਬਾਹਰ ਵੀ ਲਿਖਿਆ ਹੋਇਆ, ਆਪਾਂ ਤੁਹਾਨੂੰ ਇਹ ਵੀ ਪੜ੍ਹਾ ਦਿੰਦੇ ਹਾਂ ਤੇ ਫਿਰ ਅੰਦਰੋਂ ਵੀ ਦਰਸ਼ਨ ਕਰਵਾਉਂਦੇ ਹਾਂ। ਸੋ ਜਿਹੜੀ ਹਿਸਟਰੀ ਹੈ ਜੀ, ਇਸ ਸਥਾਨ ਤੇ ਬਾਬਾ ਭਾਈ ਭਗਤੂ ਜੀ ਨੇ ਚਰਨ ਪਾਏ, ਆਪ ਜੀ ਨੇ ਇਸ ਸਥਾਨ ਤੇ ਤਪੱਸਿਆ ਕੀਤੀ। ਸ਼ਰਧਾ ਭਾਵਨਾ ਨਾਲ ਅਰਦਾਸ ਪੂਰੀ ਹੁੰਦੀ ਹੈ ਜੀ ਇੱਥੇ। ਤੇ ਇਸ ਸਥਾਨ ਤੇ ਹਰੇਕ ਮਹੀਨੇ ਪੂਰਨਮਾਸ਼ੀ ਦਾ ਪਵਿੱਤਰ ਦਿਹਾੜਾ ਤੇ ਹਰ ਸਾਲ ਵਿਸਾਖੀ ਦਾ ਪਵਿੱਤਰ ਦਿਹਾੜਾ ਮਨਾਇਆ ਜਾਂਦਾ ਹੈ ਜੀ। ਤੇ ਆਪਾਂ ਤੁਹਾਨੂੰ ਲੈ ਕੇ ਚੱਲਦੇ ਹੈਗੇ ਜੀ ਅੰਦਰ ਤੇ ਦਰਸ਼ਨ ਕਰਵਾਉਂਦੇ ਆ। ਤੇ ਸਾਹਮਣੇ ਆ ਜੀ ਗੁਰਦੁਆਰਾ ਸਾਹਿਬ, ਤੇ ਸਿੱਖ ਇਤਿਹਾਸ ਦੇ ਬਹੁਤ ਵੱਡੇ ਸੰਤ ਹੋਏ ਨੇ ਜੀ ਭਾਈ ਭਗਤੂ ਜੀ, ਤੇ ਇੱਥੇ ਮੰਜੀ ਤੇ ਬੈਠ ਕੇ ਤਪੱਸਿਆ ਕਰੀ ਸੀਗੀ ਜੀ ਉਹਨਾਂ ਨੇ, ਤੇ ਕਾਫੀ ਸਮਾਂ ਤਪੱਸਿਆ ਕਰੀ। ਤੇ ਗੁਰੂ ਹਰਗੋਬਿੰਦ ਸਾਹਿਬ ਜੀ ਉਹਨਾਂ ਨੇ ਵੀ ਇੱਥੇ ਤਪੱਸਿਆ ਕਰੀ ਹੈ ਜੀ ਕਾਫੀ ਸਮਾਂ, ਤੇ ਉਹਨਾਂ ਨਾਲ ਵੀ ਇਹ ਜਿਹੜਾ ਗੁਰਦੁਆਰਾ ਸਾਹਿਬ ਆ ਤੇ ਇਹਦਾ ਇਤਿਹਾਸ ਆ ਉਹ ਜੁੜਿਆ ਹੋਇਆ ਹੈਗਾ ਜੀ। ਤੇ ਸਾਹਮਣੇ ਆ ਜੀ ਦਰਬਾਰ ਸਾਹਿਬ, ਗੁਰਦੁਆਰਾ ਭਗਤੂਆਣਾ ਮੰਜੀ ਸਾਹਿਬ, ਪਿੰਡ ਗਹਿਲਾਂ। ਤੇ ਆਪਾਂ ਅੰਦਰ ਚੱਲਦੇ ਹਾਂ, ਮੱਥਾ ਟੇਕਦੇ ਹਾਂ, ਦਰਸ਼ਨ ਕਰਵਾਉਣੇ ਆਗੇ ਤੁਹਾਨੂੰ। ਤੇ ਫਿਰ ਉਸ ਤੋਂ ਬਾਅਦ ਇੱਧਰ ਇਤਿਹਾਸ ਲਿਖਿਆ ਹੋਇਆ ਹੈਗਾ ਜੀ, ਤੇ ਕੁਝ ਗੱਲਾਂ ਲਿਖੀਆਂ ਹੋਈਆਂ ਨੇ ਇਤਿਹਾਸ ਨਾਲ ਜੁੜੀਆਂ, ਤੇ ਉਹਨਾਂ ਬਾਰੇ ਦੱਸਾਂਗੇ, ਉਹ ਪੜ੍ਹਾਵਾਂਗੇ ਜੀ ਆਪਾਂ ਤੁਹਾਨੂੰ। ਤੇ ਇਧਰਲੇ ਪਾਸੇ ਜੀ ਸਾਹਮਣੇ ਜਿਹੜਾ ਇਤਿਹਾਸ ਹੈਗਾ ਗੁਰਦੁਆਰਾ ਸਾਹਿਬ ਦਾ ਸੰਖੇਪ ਦੇ ਵਿੱਚ ਉਹ ਲਿਖਿਆ ਹੋਇਆ ਹੈਗਾ ਜੀ। ਤੇ ਪੰਦਰਾਂ ਸੌ ਪੈਂਹਠ ਦੇ ਵਿੱਚ ਭਾਈ ਭਗਤੂ ਜੀ ਨੇ ਬਾਬਾ ਆਦਮ ਜੀ ਦੇ ਘਰ ਗੁਰੂ ਰਾਮਦਾਸ ਜੀ ਦੇ ਬਚਨਾਂ ਸਦਕਾ ਜਿਹੜਾ ਜਨਮ ਲੈਤਾ ਸੀਗਾ। ਤੇ ਇਸ ਜਗ੍ਹਾ ਦੇ ਉੱਤੇ ਪਹਿਲਾਂ ਜੰਗਲ ਹੁੰਦਾ ਸੀਗਾ, ਕਾਫੀ ਵੱਡਾ ਝਿੜੀ ਹੁੰਦੀ ਸੀਗੀ, ਤੇ ਇੱਥੇ ਬੈਠ ਕੇ ਉਹਨਾਂ ਨੇ ਤਪੱਸਿਆ ਕਰੀ ਸੀਗੀ ਜੀ ਭਾਈ ਭਗਤੂ ਜੀ ਨੇ। ਤੇ ਨਾਲ ਹੀ ਮੱਝਾਂ ਵੀ ਭੂਰੀਆਂ ਕਰੀਆਂ ਸੀਗੀਆਂ ਇੱਥੇ, ਕਾਲੀਆਂ ਤੋਂ ਭੂਰੀਆਂ ਕਰਤੀਆਂ ਸੀ। ਤੇ ਬਾਕੀ ਪੂਰਾ ਇਤਿਹਾਸ ਆਪਾਂ ਜੇ ਦੱਸਣ ਲੱਗਾ ਜੀ ਤਾਂ ਵੀਡੀਓ ਜ਼ਿਆਦਾ ਲੰਬੀ ਹੋ ਜੂਗੀ, ਤੁਸੀਂ ਵੀਡੀਓ ਨੂੰ ਰੋਕ ਕੇ ਪੜ੍ਹ ਲਿਓ ਜੀ। ਤੇ ਬਾਕੀ ਆਪਾਂ ਇਤਿਹਾਸ ਦੀ ਫੋਟੋ ਆ ਜਿਹੜੀ ਉਹ ਵੀ ਲਾ ਦਾਂਗੇ ਅੱਗੇ।
ਤੇ ਇੱਧਰਲੇ ਪਾਸੇ ਹੈ ਜੀ ਪ੍ਰਣਾਮ ਸ਼ਹੀਦਾਂ ਨੂੰ, ਤੇ ਵੱਡੇ ਘੱਲੂਘਾਰੇ ਦੇ ਸ਼ਹੀਦਾਂ ਦੀ ਯਾਦ ਵਿੱਚ ਬਣ ਰਹੀ ਯਾਦਗਾਰ ਦੀ ਕਾਰ ਸੇਵਾ ਲੰਗਰ ਕਮੇਟੀ ਸਹਿਯੋਗ ਤੇ ਨਿਗਰਾਨੀ ਹੇਠ ਸਮੂਹ ਸੰਗਤਾਂ ਨੇ ਸਹਿਯੋਗ ਸਦਕਾ ਚੱਲ ਰਹੀ ਹੈਗੀ। ਤੇ ਇੱਥੇ ਇੱਕ ਯਾਦਗਾਰ ਬਣ ਰਹੀ ਹੈ ਜੀ, ਤੇ ਸਤਾਰਾਂ ਸੌ ਬਾਹਠ ਈਸਵੀ ਦੇ ਵੱਡੇ ਘੱਲੂਘਾਰੇ ਦੇ ਪੈਂਤੀ ਹਜ਼ਾਰ ਸ਼ਹੀਦ ਸਿੰਘ ਸਿੰਘਣੀਆਂ ਦੀ ਯਾਦ ਵਿੱਚ ਬਣ ਰਹੀ ਹੈ ਜਿਹੜੀ। ਤੇ ਇਸ ਸਥਾਨ ਤੇ ਬਹੁਤ ਵੱਡੀ ਲੜਾਈ ਹੋਈ ਸੀਗੀ, ਤੇ ਇੱਥੇ ਉਹ ਢਾਬ ਹੈ ਜਿਸ ਵਿੱਚ ਪਾਣੀ ਹੋਣ ਕਰਕੇ ਇਸ ਨੂੰ ਸਿੰਘਾਂ ਵਾਲੀ ਢਾਬ ਕਹਿੰਦੇ ਹਨ। ਤੇ ਇਹ ਵੀ ਆਪਾਂ ਦੇਖਦੇ ਹਾਂ ਜੀ ਅੱਗੇ। ਤੇ ਜਿਵੇਂ ਕਿ ਤੁਸੀਂ ਇਤਿਹਾਸ ਪੜ੍ਹਿਆ ਹੋਣਾ ਗਾ, ਆਪਾਂ ਫੋਟੋ ਲਾਈ ਸੀਗੀ ਉੱਧਰ ਸਾਹਮਣੇ, ਤੇ ਉਹਦੇ 'ਚ ਪੜ੍ਹਿਆ ਹੋਣਾ ਗਾ ਤੁਸੀਂ ਵੀ ਚੋਰ ਸੀਗੇ, ਉਹਨਾਂ ਨੇ ਭਾਈ ਭਗਤੂ ਜੀ ਨੂੰ ਬੇਨਤੀ ਕੀਤੀ ਸੀ, ਉਹ ਮੱਝਾਂ ਚੋਰੀ ਕਰਕੇ ਭੱਜੇ ਸੀਗੇ ਕਿਸੇ ਦੀਆਂ। ਤੇ ਫਿਰ ਭਾਈ ਭਗਤੂ ਜੀ ਜਦੋਂ ਭਗਤੀ ਦੇ ਵਿੱਚ ਸਨ ਤੇ ਉਹਨਾਂ ਨੇ ਦਇਆ ਦੀ ਨਜ਼ਰ ਨਾਲ ਉਹਨਾਂ ਚੋਰਾਂ ਨੂੰ ਦੇਖਿਆ ਤੇ ਉਹਨਾਂ ਨੂੰ ਬਚਾਉਣ ਲਈ ਜਿਹੜੀਆਂ ਇਹ ਮੱਝਾਂ ਨੇ ਕਾਲੀਆਂ ਤੋਂ ਭੂਰੀਆਂ ਕਰਤੀਆਂ ਸੀਗੀਆਂ ਜੀ। ਇਹ ਢਾਬ ਆ ਜੀ ਇੱਕ, ਤੇ ਇਹਦੇ ਵਿੱਚ ਦੀ ਮੱਝਾਂ ਨੂੰ ਨਮਾ ਕੇ ਉਹ ਭੂਰੀਆਂ ਕਰਤੀਆਂ ਸੀਗੀਆਂ, ਤਾਂ ਉਹਨਾਂ ਚੋਰਾਂ ਦੀ ਜਿਹੜੀ ਗਲਤੀ ਹੈਗੀ ਛੁਪਾਉਣ ਦੇ ਲਈ। ਤੇ ਇਹ ਦ੍ਰਿਸ਼ ਉਰੇ ਬਣਾਇਆ ਹੋਇਆ ਹੈਗਾ ਜੀ ਸਾਰਾ। ਤੇ ਜਿਹੜੇ ਉਹ ਮੱਝਾਂ ਦੇ ਮਾਲਕ ਨੇ ਉਹ ਸਾਹਮਣੇ ਖੜ੍ਹੇ ਨੇ, ਉਹ ਆਪਣੀਆਂ ਮੱਝਾਂ ਲੱਭ ਰਹੇ ਸੀਗੇ, ਝਿੜੀ ਹੁੰਦੀ ਸੀਗੀ ਇੱਥੇ ਸਾਰੀ। ਤੇ ਪਰ ਜਦੋਂ ਉਹਨਾਂ ਨੇ ਦੇਖਿਆ ਵੀ ਇਹ ਮੱਝਾਂ ਭੂਰੀਆਂ ਨੇ, ਉਹਨਾਂ ਦੀਆਂ ਮੱਝਾਂ ਕਾਲੀਆਂ ਨੇ, ਤਾਂ ਉਹ ਵਾਪਸ ਚਲੇ ਗਏ। ਤੇ ਇੱਧਰਲੇ ਪਾਸੇ ਜਿਹੜਾ ਦ੍ਰਿਸ਼ ਹੈਗਾ ਜੀ, ਉਹ ਚੋਰ ਆ ਜਿਹੜਾ ਭਾਈ ਭਗਤੂ ਜੀ ਨੂੰ ਬੇਨਤੀ ਕਰ ਰਿਹਾ ਹੈਗਾ। ਤੇ ਇੱਧਰ ਜਿਹੜੀ ਯਾਦਗਾਰ ਹੈਗੀ ਜੀ, ਵੱਡਾ ਘੱਲੂਘਾਰਾ ਸ਼ਹੀਦਾਂ ਦੀ ਯਾਦ, ਤੇ ਉਹ ਇੱਧਰ ਬਣੀ ਹੋਈ ਹੈਗੀ ਅੱਗੇ ਜੰਗਲ 'ਚ ਜਾ ਕੇ ਪੈਦਲ ਰਸਤਾ ਜਾਂਦਾ ਹੈਗਾ, ਤੇ ਉਹ ਵੀ ਦਿਖਾਉਣਾ ਹੈਗੇ ਆਪਾਂ ਤੁਹਾਨੂੰ। ਤੇ ਆਹ ਸਾਰਾ ਜੰਗਲ ਹੈ ਜੀ ਇੱਧਰ। ਇਹ ਗੁਰਦੁਆਰਾ ਸਾਹਿਬ ਦੇ ਪਿਛਲੇ ਪਾਸੇ ਗੇਟ ਹੈਗਾ ਤੇ ਸਾਰੇ ਹੀ ਜੰਗਲ ਹੈ ਜੀ ਇਹ। ਤੇ ਇਹ ਜੰਗਲ ਆ ਜੀ ਚਾਰੇ ਪਾਸੇ, ਕਾਫੀ ਵੱਡਾ ਜੰਗਲ ਆ ਇਹ, ਗੁਰਦੁਆਰਾ ਸਾਹਿਬ ਦੇ ਬੈਕ ਸਾਈਡ ਆ। ਤੇ ਜੰਗਲ ਦੇ ਵਿੱਚ ਦੀ ਪੈਦਲ ਰਸਤਾ ਜਾਂਦਾ ਗਾ। ਤੇ ਜਿਹੜੀ ਯਾਦਗਾਰ ਬਣਾਈ ਹੋਈ ਹੈਗੀ, ਵੱਡਾ ਘੱਲੂਘਾਰਾ ਬਣਿਆ ਹੋਇਆ ਹੈਗਾ ਜਿਹੜਾ, ਤੇ ਉਹ ਇੱਧਰ ਅੱਗੇ ਜਾ ਕੇ ਬਣਿਆ ਹੋਇਆ ਹੈਗਾ ਜੀ। ਤੇ ਇੱਕ ਤਾਂ ਮੌਸਮ ਥੋੜ੍ਹਾ ਜਿਹਾ ਮੀਂਹ ਵਾਲਾ ਗਾ, ਤੇ ਬਾਕੀ ਆਹ ਦਰਖਤ ਇੰਨੇ ਨੇਗੇ, ਤੇ ਇਹਨਾਂ ਨਾਲ ਹੋਰ ਹਨੇਰਾ ਜਿਹਾ ਹੋ ਜਾਂਦਾ ਗਾ। ਤੇ ਬਾਕੀ ਸੋਹਣਾ ਗਾ ਮੌਸਮ, ਵਧੀਆ ਰਸਤਾ ਬਣਾਇਆ ਹੋਇਆ ਹੈਗਾ, ਸੋਹਣਾ ਬਣਾਇਆ ਹੋਇਆ ਹੈਗਾ ਜੀ। ਤੇ ਇਤਿਹਾਸ ਦੱਸਣ ਦੇ ਵਿੱਚ ਕੋਈ ਵੀ ਗਲਤੀ ਹੁੰਦੀ ਉਹਦੇ ਲਈ ਮਾਫੀ ਚਾਹੁੰਦੇ ਹਾਂ ਕਿ ਗਲਤੀਆਂ ਹੋ ਜਾਂਦੀਆਂ ਨੇ, ਤੇ ਪਹਿਲਾਂ ਹੀ ਮਾਫੀ ਮੰਗਦਾ ਜੀ ਉਹਦੇ ਲਈ ਆਪਾਂ। ਤੇ ਇਹ ਰਸਤਾ ਜਾਂਦਾ ਹੈਗਾ ਜੀ, ਤੇ ਉਹ ਸਾਹਮਣੇ ਅੱਗੇ ਜੀ ਯਾਦਗਾਰ। ਤੇ ਜਿਹੜੀ ਯਾਦਗਾਰ ਦੀ ਉਹ ਸੇਵਾ ਉਹ ਚੱਲ ਰਹੀ ਹੈਗੀ, ਜਿਹੜੀ ਆਪਾਂ ਤੁਹਾਨੂੰ ਬਾਹਰ ਬੋਰਡ ਤੇ ਪੜ੍ਹਾਈ ਸੀਗੀ। ਤੇ ਸਾਹਮਣੇ ਬਣੀ ਹੋਈ ਹੈ ਜੀ ਯਾਦਗਾਰ।
ਇੱਧਰ ਉਹ ਉਹ ਰੈਸਟ ਜਾਨ। ਅੱਜ ਤੁਹਾਨੂੰ ਇੱਥੇ ਹੋਰ ਵੀ ਦਿਖਾਵਾਂਗੇ, ਜਿਵੇਂ ਮੋਰ, ਪੰਛੀ ਬਹੁਤ ਬਹੁਤ ਮਿਲਣੇ ਆ ਤੁਹਾਨੂੰ ਇੱਥੇ।
ਹੂੰ ਲੱਕੇ ਕਬੂਤਰ ਨੇਗੇ ਇਹ।
ਇਹ ਜੰਗ ਜੰਗਲ ਟਾਈਪ ਬਣਿਆ ਹੋਇਆ।
ਸੋ ਜਿਹੜੀ ਇਹ ਯਾਦਗਾਰ ਬਣੀ ਹੋਈ ਹੈ ਜੀ, ਅੱਤ ਵੱਡਾ ਘੱਲੂਘਾਰਾ, ਤੇ ਉਹਦਾ ਜਿਹੜਾ ਇਤਿਹਾਸ ਆ, ਜਿਹੜਾ ਯੁੱਧ ਹੋਇਆ ਸੀ ਉਰੇ, ਤੇ ਉਹਦੇ ਬਾਰੇ ਜਾਣਕਾਰੀ ਉਹ ਇੱਥੇ ਲਿਖੀ ਹੋਈ ਹੈ ਜੀ ਸਾਰੀ, ਤੁਸੀਂ ਪੜ੍ਹ ਲੈਣੀ ਹੈਗੀ ਵੀਡੀਓ ਰੋਕ ਕੇ। ਤੇ ਹੁਣ ਆਪਾਂ ਤੁਹਾਨੂੰ ਅੰਦਰੋਂ ਦਰਸ਼ਨ ਕਰਵਾਉਣੇ ਹੈਗੇ। ਤੇ ਸਾਹਮਣੇ ਬਣਿਆ ਹੋਇਆ ਜੀ ਵੱਡਾ ਘੱਲੂਘਾਰਾ ਤੇ ਦਰਬਾਰ ਸਾਹਿਬ। ਚੱਲਦੇ ਆਂਗੇ ਅੰਦਰ, ਦਰਸ਼ਨ ਕਰਾਉਣੇ ਆ ਤੁਹਾਨੂੰ ਅੰਦਰਲੇ ਪਾਸਿਓਂ। ਤੇ ਇੱਧਰ ਕੁਝ ਤਸਵੀਰਾਂ ਲੱਗੀਆਂ ਹੋਈਆਂ ਨੇਗੀਆਂ ਜੀ, ਸੰਘਰਸ਼ ਦੇ ਕੌਮੀ ਯੋਧੇ। ਤੇ ਇੱਧਰ ਵੀ ਲੱਗੀਆਂ ਹੋਈਆਂ ਨੇਗੀਆਂ ਜੀ ਕਾਫੀ ਤਸਵੀਰਾਂ। ਤੇ ਆਹ ਜਿਹੜੀਆਂ ਤਸਵੀਰਾਂ ਇੱਥੇ ਇਹ ਲੱਗੀਆਂ ਹੋਈਆਂ ਨੇਗੀਆਂ ਜੀ, ਇਹ ਜਿਹੜਾ ਇੱਥੋਂ ਦਾ ਇਤਿਹਾਸ ਆ ਉਹ ਚੀਜ਼ ਨੂੰ ਦਰਸਾਉਂਦੀਆਂ ਨੇਗੀਆਂ। ਤੇ ਥੱਲੇ ਇਤਿਹਾਸ ਲਿਖਿਆ ਵੀ ਹੋਇਆ ਹੈਗਾ ਜੀ ਤਸਵੀਰਾਂ ਦੇ। ਸੋ ਜਦੋਂ ਤੁਸੀਂ ਆਓਗੇ ਇੱਥੇ ਤਾਂ ਇਹ ਤੁਸੀਂ ਸਾਰਾ ਪੜ੍ਹ ਲੈਣਾ ਹੈਗਾ ਜੀ ਇਹ, ਕਿਉਂਕਿ ਇਹ ਚਾਰੇ ਪਾਸੇ ਤਸਵੀਰਾਂ ਲੱਗੀਆਂ ਹੋਈਆਂ ਨੇਗੀਆਂ ਸਾਰੀਆਂ, ਸਾਰਿਆਂ 'ਤੇ ਇਤਿਹਾਸ ਲਿਖਿਆ ਹੋਇਆ ਹੈਗਾ ਜੀ। ਪਿੰਡ ਗਹਿਲ ਦੇ ਵੱਡੇ ਘੱਲੂਘਾਰੇ ਦਾ ਦ੍ਰਿਸ਼। ਸੋ ਅੰਦਰ ਦਰਬਾਰ ਸਾਹਿਬ ਦੇ ਵਿੱਚ ਗਏ ਸੀਗੇ ਆਪਾਂ, ਉੱਥੇ ਵੀ ਲੱਗੀ ਹੋਈ ਹੈ ਵੱਡੀ ਤਸਵੀਰ, ਉੱਥੋਂ ਵੀ ਜਿਹੜਾ ਦ੍ਰਿਸ਼ ਦਿਖਾਇਆ ਹੋਇਆ ਹੈਗਾ ਜੀ ਇਸ ਘੱਲੂਘਾਰਾ ਸਾਹਿਬ ਦਾ। ਤੇ ਇਹ ਚਾਰੇ ਪਾਸੇ ਲੱਗੀਆਂ ਹੋਈਆਂ ਨੇ ਜੀ ਤਸਵੀਰਾਂ। ਇਹ ਜਦੋਂ ਤੁਸੀਂ ਇੱਥੇ ਆਓਗੇ ਤਾਂ ਇਹ ਸਾਰੀਆਂ ਤਸਵੀਰਾਂ ਦੇ ਹੇਠਾਂ ਜਿਹੜਾ ਇਤਿਹਾਸ ਆ ਉਹ ਲਿਖਿਆ ਪੜ੍ਹੋਗੇ ਤੇ ਫਿਰ ਜਿਹੜੀ ਤੁਹਾਨੂੰ ਜਾਣਕਾਰੀ ਉਹ ਵਧੀਆ ਤਰੀਕੇ ਨਾਲ ਮਿਲ ਸਕਦੀ ਹੈ ਜੀ। ਤੇ ਇਹ ਲੱਕੇ ਕਬੂਤਰ ਬਹੁਤ ਹੀ ਸੋਹਣੇ ਲੱਗਦੇ ਨੇਗੇ ਜੀ, ਮੌਸਮ ਤੇ ਚਿੱਟਾ ਚਿੱਟਾ ਰੰਗ ਤੇ ਵਿੱਚ ਕੁਛ ਕੁ ਗੋਲੇ ਵੀ ਨੇਗੇ, ਥੋੜ੍ਹਾ ਜਿਹਾ ਗਰੇ ਜਿਹਾ ਵੀ ਰੰਗ ਉਹਨਾਂ ਦਾ, ਤੇ ਇਹ ਸੋਹਣੇ ਲੱਗਦੇ ਨੇ ਜੀ ਫਿਰਦੇ ਆ ਦੇਖੋ। ਤੇ ਇਹ ਸਾਰੇ ਜੰਗਲ ਆ ਜੀ ਪਰਲੇ ਪਾਸੇ, ਤੇ ਇੱਧਰ ਇਹ ਪਾਰਕ ਬਣੇ ਹੋਏ ਨੇਗੇ, ਸਾਈਡਾਂ ਤੇ ਕੰਮ ਚੱਲ ਰਿਹਾ ਹੈਗਾ ਜੀ। ਤੇ ਉੱਧਰ ਵੀ ਪਰੇ ਕੁਛ ਬਣ ਰਿਹਾ ਹੈਗਾ ਜੀ, ਤਲਾਬ ਵਗੈਰਾ ਜਾਂ ਸਰੋਵਰ ਵਗੈਰਾ ਬਣ ਰਿਹਾ ਹੋਊਗਾ ਜੀ, ਕੁਛ ਨਾ ਕੁਛ ਜਗ੍ਹਾ ਪੱਟੀ ਹੋਈ ਹੈ ਜਿਹੜੇ ਹਿਸਾਬ ਨਾਲ ਲੱਗ ਰਿਹਾ ਹੈਗਾ। ਤੇ ਇੱਧਰ ਵੀ ਪਾਰਕ ਬਣਿਆ ਹੋਇਆ ਹੈਗਾ ਜੀ ਸਾਰਾ, ਤੇ ਆਹ ਰਸਤਾ ਜਾਂਦਾ ਹੈਗਾ ਆਸੇ ਪਾਸੇ ਵੀ। ਤੇ ਸੋਹਣਾ ਮਾਹੌਲ ਆ, ਸੋਹਣਾ ਬਣਾਇਆ ਹੋਇਆ ਹੈਗਾ ਜੀ ਸਾਰਾ ਕੁਛ, ਬਹੁਤ ਸੋਹਣਾ ਹੈਗਾ। ਉਰੇ ਆਓਗੇ ਤੁਹਾਡੀ ਰੂਹ ਨੂੰ ਸਕੂਨ ਮਿਲੂਗਾ ਇੱਥੇ ਆ ਕੇ, ਤੇ ਜਿਹੜੇ ਸਿੱਖ ਇਤਿਹਾਸ ਨਾਲ ਜੁੜੀਆਂ ਗੱਲਾਂ ਨੇ ਉਹਨਾਂ ਬਾਰੇ ਜਾਣਕਾਰੀ ਮਿਲੂਗੀ ਜੀ ਇਸ ਇਤਿਹਾਸਕ ਸਥਾਨ ਤੋਂ।
ਤੇ ਇੱਧਰ ਵੀ ਉਹ ਸਾਹਮਣੇ ਕਈ ਤਰ੍ਹਾਂ ਦੇ ਜਿਹੜੇ ਬੂਟੇ ਨੇ ਉਹ ਲਾਏ ਹੋਏ ਨੇ, ਫਲਾਂ ਵਾਲੇ ਨੇ, ਫੁੱਲਾਂ ਵਾਲੇ ਨੇ, ਛਾਂ ਵਾਲੇ ਬੂਟੇ, ਤੇ ਉਹ ਬਹੁਤ ਹੀ ਜ਼ਿਆਦਾ ਲੱਗੇ ਹੋਏ ਨੇ। ਤੇ ਆਪਾਂ ਜਿਹੜੇ ਰਸਤਿਓਂ ਆਏ ਆ, ਆਪਾਂ ਉਹ ਰਸਤਿਓਂ ਆਏ ਆਂਗੇ ਸਾਹਮਣੇ, ਤੇ ਉਹ ਅੰਦਰ ਦੀ ਜਾਂਦਾ ਜੰਗਲ ਦੇ ਵਿੱਚ ਦੀ। ਸੋ ਇਹ ਸੀਗਾ ਜੀ ਉਹ ਇਤਿਹਾਸਕ ਸਥਾਨ ਆ ਗੁਰਦੁਆਰਾ ਭਾਈ ਭਗਤੂਆਣਾ ਸਾਹਿਬ ਜੀ, ਤੇ ਜਿਹੜੀ ਯਾਦਗਾਰ ਬਣੀ ਹੋਈ ਹੈਗੀ ਜੀ ਵੱਡਾ ਘੱਲੂਘਾਰਾ ਸਾਹਿਬ, ਤੇ ਉਹ ਵੀ ਆਪਾਂ ਤੁਹਾਨੂੰ ਦਿਖਾਇਆ ਹੈਗਾ। ਤੇ ਜਿਹੜੀਆਂ ਮੱਝਾਂ ਕਾਲੀਆਂ ਤੋਂ ਭੂਰੀਆਂ ਕਰੀਆਂ ਸੀਗੀਆਂ, ਤੇ ਉਹ ਚੀਜ਼ ਵੀ ਆਪਾਂ ਤੁਹਾਨੂੰ ਦਿਖਾਈ ਹੈਗੀ। ਇੱਕ ਦ੍ਰਿਸ਼ ਬਣਾਇਆ ਹੋਇਆ ਹੈਗਾ, ਇਤਿਹਾਸ ਨੂੰ ਦਰਸਾਇਆ ਹੋਇਆ ਹੈਗਾ ਜੀ। ਤੇ ਬਾਕੀ ਇਤਿਹਾਸ ਦੱਸਣ ਦੇ ਵਿੱਚ ਗਲਤੀ ਹੋ ਜਾਂਦੀ ਹੈਗੀ, ਉਹਦੇ ਲਈ ਮਾਫੀ ਚਾਹੁੰਦੇ ਹੈਗੇ, ਤੇ ਆਪਣਾ ਛੋਟਾ ਭਾਈ ਸਮਝ ਕੇ ਮਾਫ ਕਰਿਓ ਜੀ। ਤੇ ਵੀਡੀਓ ਚੰਗੀ ਲੱਗਦੀ ਆ ਤਾਂ ਸ਼ੇਅਰ ਜ਼ਰੂਰ ਕਰਿਓ ਜੀ। ਤੇ ਹੁਣ ਆਪਾਂ ਇੱਥੋਂ ਵਾਪਸੀ ਹੋਊਗੀ ਜੀ ਆਪਣੀ ਮਹਿਲ ਕਲਾਂ ਨੂੰ। ਚਲੋ ਜੀ, ਆਪਣੀ ਚਾਹ ਅੱਜ ਦੀ ਪੰਨੂ ਸਾਹਿਬ ਦੇ ਭੈਣ ਹੋਣਾ ਦੇ ਘਰ, ਪਿੰਡ ਗਹਿਣਾ ਜੀ। ਲਓ ਵੀ ਚਾਹ ਵੀ ਆ ਗਈ ਜੀ, ਕੋਈ ਗੱਲ ਨਹੀਂ। ਤੇ ਜਿਹੜੇ ਆਪਾਂ ਤੁਹਾਨੂੰ ਦੱਸੇ ਸੀਗੇ ਵੀ ਨਹਿਰੀ ਵਿਸ਼ਰਾਮ ਘਰ, ਤੇ ਉਹਨਾਂ ਦੀ ਜਿਹੜੀ ਮੁਰੰਮਤ ਵਗੈਰਾ ਦਾ ਕੰਮ ਉਹ ਚੱਲ ਰਿਹਾ ਹੈਗਾ ਜੀ। ਇੱਧਰ ਆ ਦੇਖੋ ਕੈਨਲ ਵਿਊ, ਤੇ ਪ੍ਰੀ ਵੈਡਿੰਗ ਤੇ ਸੌਂਗ ਸ਼ੂਟ ਜਾਂ ਪਾਰਟੀਆਂ ਲਈ ਜਿਹੜੇ ਹਨਾ, ਤੇ ਉਹ ਜਿਹੜਾ ਸਾਰਾ ਪ੍ਰਬੰਧ ਇੱਥੇ ਬਣਾਉਣਗੇ ਜੀ ਹੁਣ, ਤੇ ਸੋਹਣੀ ਜਗ੍ਹਾ ਬਣਾਉਣਗੇ ਇੱਥੇ ਇਹ। ਤੇ ਸੌਰੀ, ਕੈਮਰਾ ਥੋੜ੍ਹਾ ਜਿਹਾ ਉੱਪਰ ਚਲਿਆ ਗਿਆ ਸੀ। ਤੇ ਆਹ ਜਗ੍ਹਾ ਜੀ, ਤੇ ਆਪਾਂ ਤੁਹਾਨੂੰ ਅੰਦਰੋਂ ਜਾ ਕੇ ਦਿਖਾਉਣਾ ਹੈਗਾ ਉੱਧਰੋਂ। ਤੇ ਆਹ ਬੋਰਡ ਲੱਗਿਆ ਹੋਇਆ ਸੀਗਾ, ਮੈਂ ਬੋਰਡ ਦਿਖਾਉਣਾ ਸੀਗਾ ਤੁਹਾਨੂੰ ਤਾਂ ਕਰਕੇ। ਤੇ ਇਹ ਜਿਹੜੇ ਘਰ ਨੇਗੇ ਜੀ ਉਹ ਪੁਰਾਣੇ, ਤੇ ਬਹੁਤ ਸਮਾਂ ਪੁਰਾਣੇ ਹੈਗੇ। ਤੇ ਉਹ ਉੱਪਰ ਮੋਰ ਬੈਠਾ ਹੈਗਾ, ਆਹ ਬੈਠਾ ਮੋਰ ਉੱਪਰ, ਉਹ ਦੇਖੋ। ਤੇ ਇਹ ਨਾ ਪਹਿਲਾਂ ਨਹਿਰੀ ਘਰ ਹੁੰਦੇ ਸੀਗੇ ਜੀ, ਪਰ ਹੁਣ ਖੰਡਰ ਹੋ ਗਏ ਸੀਗੇ। ਤੇ ਫਿਰ ਉਸ ਤੋਂ ਬਾਅਦ ਇਹਦਾ ਜਿਹੜਾ ਮੁਰੰਮਤ ਦਾ ਕੰਮ ਹੈਗਾ ਉਹ ਸ਼ੁਰੂ ਹੋਇਆ ਹੈਗਾ ਜੀ ਬਿੱਟੂ ਚੱਕ ਵਾਲਾ। ਤੇ ਨਾਮ ਸੁਣਿਆ ਹੋਣਾ ਕਿ ਤੁਸੀਂ, ਬਹੁਤ ਵੱਡਾ ਨਾਮ ਹੈਗਾ, ਚੈਨਲ ਬਹੁਤ ਵੱਡਾ ਡੇਲੀ ਆਵਾਜ਼, ਤੇ ਉਹਨਾਂ ਦੇ ਅੰਡਰ ਆਉਂਦੀ ਹੈਗੀ ਇਹ ਜਗ੍ਹਾ। ਤੇ ਉਹ ਜਿਹੜੇ ਦਾ ਸਾਰਾ ਕੰਮਕਾਰ ਕਰਵਾ ਰਹੇ ਨੇਗੇ ਹੁਣ। ਤੇ ਪ੍ਰੀ ਵੈਡਿੰਗ ਵਗੈਰਾ, ਪਾਰਟੀ ਵਗੈਰਾ, ਤੇ ਹੋਰ ਜਿਹੜਾ ਕੋਈ ਪ੍ਰੋਗਰਾਮ ਹੈਗਾ ਨਿੱਕਾ ਮੋਟਾ, ਉਹਦੇ ਲਈ ਫਿਰ ਇੱਥੇ ਜਿਹੜੀ ਬੁਕਿੰਗ ਹੈਗੀ ਉਹ ਫੋਟੋ ਜਾਂ ਵੀਡੀਓ ਲਈ ਉਹ ਹੋਊਗੀ ਜੀ ਆਉਣ ਵਾਲੇ ਸਮੇਂ ਦੇ ਵਿੱਚ। ਤੇ ਮਤਲਬ ਕਿ ਸੋਹਣੀ ਬਣ ਜਾਣੀ ਹੈਗੀ ਜਗ੍ਹਾ ਪੂਰੀ ਇਹ। ਤੇ ਆਸੇ-ਪਾਸੇ ਜੰਗਲ ਹੈਗਾ ਤੇ ਮੋਰ ਵਗੈਰਾ ਵੀ ਹੈਗੇ ਨੇਗੇ ਜੀ।
ਤੇ ਕਹਿੰਦੇ ਵੀ ਫੋਟੋ ਖਿਚਾਉਣੀ ਹੈਗੀ ਉਰੇ। ਕੌਣ ਖਿੱਚੂਗਾ ਫੋਟੋ? ਲਓ ਜੀ, ਤੇ ਆਪਣੀ ਸਾਈਕਲਿੰਗ ਆ ਜਿਹੜੀ ਮਹਿਲ ਕਲਾਂ ਕੇ ਫੇਰ ਸਮਾਪਤ ਹੋ ਗਈ ਹੈ ਜੀ ਅੱਜ। ਤੇ ਹੁਣ ਜਿਹੜੀ ਅਗਲੀ ਸਾਈਕਲਿੰਗ ਹੈਗੀ, ਉਹਦੇ ਬਾਰੇ ਜਿਹੜੀ ਸਲਾਹ, ਉਹਦੇ ਬਾਰੇ ਵਿਚਾਰ ਚਰਚਾ ਉਹ ਕਰਦੇ ਆ। ਸਾਡੀ ਪਾਰਟੀ ਦੇ ਮੰਨੇ ਪਰਮੰਨੇ ਨਾਮ ਸਰਦਾਰ ਜਸਵਿੰਦਰ ਸਿੰਘ ਜੀ, ਜਸ ਇਲੈਕਟ੍ਰੋਨਿਕ ਵਰਕਸ ਸਹਿਜੜੇ ਵਾਲੇ। ਸਤਿ ਸ੍ਰੀ ਅਕਾਲ ਜੀ। ਦੋ ਸ਼ਬਦ।
ਧੰਨਵਾਦ ਤੁਹਾਡਾ ਬਹੁਤ ਬਹੁਤ।
ਤੇ ਲਓ ਭਾਈ, ਆਪਣੀ ਸਾਈਕਲਿੰਗ ਅੱਜ ਦੀ ਕੰਪਲੀਟ ਕਰ ਲਈ ਤੇ ਆਪਾਂ ਪਹੁੰਚ ਗਏ ਦੁਕਾਨ ਤੇ। ਤੇ ਚਾਬੀਆਂ ਮੈਂ ਲਿਆਇਆ ਸੀਗਾ ਨਾਲ, ਤੇ ਦੁਕਾਨ ਦੀ ਸਫਾਈ ਕਰਕੇ ਫੇਰ ਹੀ ਘਰੇ ਜਾਵਾਂਗੇ। ਹੁਣ ਝਾੜੂ ਪੋਚਾ ਕਰਕੇ ਤੇ ਫੇਰ ਘਰੇ ਜਾ ਕੇ ਰੋਟੀ ਪਾਣੀ ਖਾਵਾਂਗੇ ਨਹਾ ਕੇ ਜੀ। ਹੁਣ ਖੋਲ੍ਹ ਲਈਏ ਦੁਕਾਨ ਆਪਣੀ ਤੇ ਅੰਦਰੋਂ ਤੁਹਾਨੂੰ ਦਿਖਾਉਂਦੇ ਆਗੇ ਆਪਣੀ ਦੁਕਾਨ। ਤੇ ਲਓ ਜੀ, ਦੁਕਾਨ ਆ ਗਈ ਜੀ ਆਪਣੀ, ਤੇ ਫੋਟੋਗ੍ਰਾਫਰੀ ਦਾ ਕੰਮ ਹੈਗਾ ਆਪਣਾ, ਤੇ ਨਾਲ ਨਾਲ ਫੋਟੋਗ੍ਰਾਫਰੀ ਤੇ ਨਾਲ ਨਾਲ ਬਲੌਗਿੰਗ, ਦੋਵੇਂ ਕੁਛ ਚੱਲਦਾ ਗਾ ਜੀ। ਤੇ ਹੁਣ ਆਪਾਂ ਕਰ ਲਈਏ ਜੀ ਸਫਾਈ, ਝਾੜੂ ਝੂੜੂ ਲਾ ਲਈਏ। ਇੱਥੇ ਪਿਆ ਹੁੰਦਾ ਆ, ਲਓ ਜੀ, ਝਾੜੂ ਲਾ ਲਈਏ ਤੇ ਆਪਣੇ ਜਿਹੜੇ ਝਾੜੂ ਲਾ ਲਈਏ ਜੀ, ਆਪਾਂ ਸਫਾਈ ਕਰ ਲਈਏ ਤੇ ਫਿਰ ਘਰੇ ਜਾਵਾਂਗੇ, ਟਾਈਮ ਨਾਲ ਰੋਟੀ ਪਾਣੀ ਖਾਵਾਂਗੇ ਜਾ ਕੇ। ਤੇ ਆਪਣੇ ਬਲੌਗ ਦੀ ਹੈ ਜਿਹੜੀ ਉਹ ਆਪਾਂ ਸਮਾਪਤੀ ਕਰਦੇ ਹਾਂ ਜੀ ਇੱਥੇ। ਤੇ ਉਮੀਦ ਕਰਦਾ ਵੀ ਵੀਡੀਓ ਚੰਗੀ ਲੱਗੀ ਹੋਊਗੀ ਜੀ। ਦੇਸੀ ਜਿਹੇ ਬਲੌਗ ਹੁੰਦੇ ਨੇ ਵੀ ਆਪਣੇ, ਠੀਕ ਹੈ, ਕੋਈ ਬਾਹਲੀ ਚੱਕਵੀਂ ਜਿਹੀ ਗੱਲਬਾਤ ਨਹੀਂ ਹੁੰਦੀ, ਤੇ ਜਿਵੇਂ ਦਾ ਕੁਛ ਚੱਲਦਾ ਆਮ ਜ਼ਿੰਦਗੀ ਦੇ ਵਿੱਚ ਉਹੋ ਜਿਹੇ ਆਪਾਂ ਬਲੌਗ ਬਣਾਈ ਜਾਂਦੇ ਹੈਗੇ। ਤੇ ਬਾਕੀ ਨਾਲ ਹੁੰਦੇ ਕੋਈ ਨਾ ਕੋਈ ਜਿਹੜੀ ਜਾਣਕਾਰੀ ਹੁੰਦੀ ਹੈਗੀ, ਜਿਹੜੀ ਸਾਨੂੰ ਮਿਲਦੀ ਹੈਗੀ, ਅਸੀਂ ਤੁਹਾਡੇ ਨਾਲ ਸ਼ੇਅਰ ਕਰਦੇ ਹੈਗੇ। ਤੇ ਕੋਈ ਨਾ ਕੋਈ ਗਲਤੀ ਹੋ ਜਾਂਦੀ ਆ, ਉਹਦੇ ਲਈ ਵੀ ਮਾਫੀ ਚਾਹੁੰਦੇ ਆ ਜੀ। ਤੇ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਕਰਿਆ ਕਰੋ ਜੀ, ਕਮੈਂਟ ਕਰਕੇ ਆਪੋ ਆਪਣੇ ਸੁਝਾਅ ਜ਼ਰੂਰ ਦਿਆ ਕਰੋ, ਤੇ ਸ਼ੇਅਰ ਜ਼ਰੂਰ ਕਰਿਓ ਆਪਣੇ ਦੋਸਤਾਂ ਮਿੱਤਰਾਂ ਦੇ ਨਾਲ, ਸਾਂਝੀ ਕਰਿਓ ਵੀਡੀਓ, ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲਿਓ ਜੀ।